ਸਿਹਤ ਇੰਨੀ ਜ਼ਿਆਦਾ ਡਾਊਨ ਹੋ ਗਈ ਸੀ ਵੀ ਅਸੀਂ ਵੀ ਬਹੁਤ ਜ਼ਿਆਦਾ ਡਰ ਗਏ ਵੀ ਹੁਣ ਕਰੀਏ ਤੇ ਕੀ ਕਰੀਏ। ਸਰੀਰ ਬਰਫ਼ ਵਰਗਾ ਠੰਡਾ ਹੋ ਗਿਆ ਤੇ ਉਹਨਾਂ ਮਤਲਬ 15-20 ਮਿੰਟ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਵੀ ਸਾਡੇ ਹੱਥੋਂ ਬਿਲਕੁਲ ਐਂ ਲੱਗਦਾ ਸੀ ਵੀ ਜਿਵੇਂ ਸਾਡੇ ਹੱਥੋਂ ਸਾਰਾ ਉਹ ਮਤਲਬ ਜਿਵੇਂ ਪ੍ਰਧਾਨ ਜੀ ਨੇ ਹੱਥਾਂ 'ਚੋਂ ਨਿਕਲ ਚੱਲੇ ਸਾਡੇ। ਹਾਂ, ਪ੍ਰਧਾਨ ਸਾਹਿਬ ਜੀ ਇਦਾਂ ਵੀ ਉਹਨਾਂ ਨੂੰ ਇੱਕਦਮ ਵੋਮਟਿੰਗ ਆਈ, ਉਸ ਤੋਂ ਬਾਅਦ ਚੱਕਰ ਆ ਗਏ, ਸਰੀਰ ਬਰਫ਼ ਵਰਗਾ ਠੰਡਾ ਹੋ ਗਿਆ ਤੇ ਉਹਨਾਂ ਮਤਲਬ 15-20 ਮਿੰਟ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਲੋ ਹੋ ਗਿਆ ਸੀ ਤੇ ਸਥਿਤੀ ਇੱਕ ਵਾਰੀ ਬਹੁਤ ਜ਼ਿਆਦਾ ਡਾਊਨ ਹੋ ਗਈ। ਸਾਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕੀ ਕਰੀਏ, ਕਿਉਂਕਿ ਮੈਡੀਸਨ ਤਾਂ ਕੋਈ ਦੇ ਨਹੀਂ ਸਕਦੇ ਆਪਾਂ, ਬਿਲਕੁਲ ਆਪਣੇ ਹੱਥ ਬੱਝੇ ਆ। ਤੇ ਪਰ ਸਿਹਤ ਇੰਨੀ ਜ਼ਿਆਦਾ ਡਾਊਨ ਹੋ ਗਈ ਵੀ ਅਸੀਂ ਵੀ ਬਹੁਤ ਜ਼ਿਆਦਾ ਡਰ ਗਏ ਵੀ ਹੁਣ ਕਰੀਏ ਤੇ ਕੀ ਕਰੀਏ, ਹਨਾ। ਬਿਲਕੁਲ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਲੋ ਹੋ ਗਿਆ ਕਰਕੇ ਚੱਕਰ ਆ ਗਏ, ਬਰਫ਼ ਵਰਗਾ ਸਰੀਰ ਠੰਡਾ ਹੋ ਗਿਆ, ਜਿੱਦਾਂ ਅੱਗੇ ਵੀ ਦੋ ਤਿੰਨ ਵਾਰੀ ਹੋਇਆ ਨਾ ਅੱਗੇ ਵੀ ਇਹਨਾਂ ਦਾ, ਉਸੇ ਤਰ੍ਹਾਂ ਹੋ ਗਿਆ ਵੀ ਸਾਡੇ ਹੱਥੋਂ ਬਿਲਕੁਲ ਐਂ ਲੱਗਦਾ ਸੀ ਵੀ ਜਿਵੇਂ ਸਾਡੇ ਹੱਥੋਂ ਸਾਰਾ ਉਹ ਮਤਲਬ ਜਿਵੇਂ ਪ੍ਰਧਾਨ ਜੀ ਨੇ ਹੱਥਾਂ 'ਚੋਂ ਨਿਕਲ ਚੱਲੇ ਸਾਡੇ। ਪਰ ਉਹ ਗੁਰੂ ਸਾਹਿਬ ਦੀ ਕਿਰਪਾ ਲਾ ਲਓ, ਜਿਵੇਂ ਉਹਨਾਂ ਦਾ ਅੱਗੇ ਵਾਂਗੂ ਜਿਵੇਂ ਸਿਰ ਨੀਵਾਂ ਕਰਕੇ ਪੈਰਾਂ ਨੂੰ ਉੱਪਰ ਕਰਕੇ ਤੇ ਉਹਨਾਂ ਦਾ ਹੌਲੀ ਹੌਲੀ 1 ਘੰਟੇ ਦੇ ਵਿੱਚ ਮਾੜਾ ਜਿਹਾ ਉਹਨਾਂ ਦਾ ਬਲੱਡ ਪ੍ਰੈਸ਼ਰ ਠੀਕ ਹੋਇਆ। ਅਜੇ ਵੀ ਉਹਨਾਂ ਦਾ 90/50 ਆ, ਵੀ ਅਜੇ ਵੀ ਉਹਨੂੰ ਠੀਕ ਨਹੀਂ ਕਹਿ ਸਕਦੇ ਜਿੱਦਾਂ ਦੀ ਉਹਨਾਂ ਦੀ ਸਥਿਤੀ ਆ, ਜਿਵੇਂ ਉਹਨਾਂ ਦੀ ਉਮਰ ਆ, ਜਿਵੇਂ ਮਸਲ ਮਾਸ ਬਿਲਕੁਲ ਟੁੱਟ ਗਿਆ ਉਹਨਾਂ ਦਾ ਸਰੀਰ, ਇੱਕ ਹੱਡੀਆਂ ਦਾ ਮੁੱਠ ਤੇ ਇੱਕ ਠੰਡ ਵੀ ਬਹੁਤ ਜ਼ਿਆਦੀ ਆ, ਉਹਦੇ ਹਿਸਾਬ ਤੇ ਉਹਨਾਂ ਦਾ ਅਜੇ ਵੀ ਸਰੀਰ ਪੂਰਾ ਮਤਲਬ ਠੀਕ ਨਹੀਂ ਹੈਗਾ ਇਸ ਟਾਈਮ।
ਬੀਪੀ ਕਿੰਨਾ ਹੋ ਗਿਆ ਸੀ ਉਦੋਂ ਪਹਿਲਾਂ ਔਰ ਹੁਣ ਕਿੰਨਾ, ਹੁਣ ਠੀਕ ਹੈ ਪਹਿਲਾਂ ਨਾਲੋਂ ਤਬੀਅਤ ਅੱਗੇ ਨਾਲੋਂ? ਕਿੰਨਾ ਸਮਾਂ ਲੱਗਾ ਹੈ ਪੂਰਾ ਕਿਉਰ ਕਰਨ 'ਚ?
ਬੀਪੀ ਇਦਾਂ ਨਾ ਜਿਵੇਂ ਅਸੀਂ ਬਾਹਰ ਹਾਂ, ਥੋੜ੍ਹੇ ਜਿਹੇ ਅਸੀਂ ਦੂਰ ਹਾਂ, 5-4 ਮਿੰਟ ਸਾਨੂੰ ਲੱਗ ਗਏ ਆਉਂਦਿਆਂ। ਉਦੋਂ ਅਸੀਂ ਆਣ ਕੇ ਚੈੱਕ ਕੀਤਾ ਤੇ ਉਦੋਂ ਮਤਲਬ 70 ਤੋਂ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ ਵੀ। ਜਿਵੇਂ ਮੰਨ ਲਓ ਵੀ ਉਸ ਟਾਈਮ ਜਦੋਂ ਉਹਨਾਂ ਨੂੰ ਚੱਕਰ ਆਏ ਆ, ਜਦੋਂ ਬੇਹੋਸ਼ ਹੋਏ, ਉਦੋਂ 70 ਤੋਂ ਵੀ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ, ਹਨਾ। ਤੇ ਜਿਵੇਂ ਇੱਕ ਮਤਲਬ ਬਲੱਡ ਪ੍ਰੈਸ਼ਰ ਸਕਿੱਪ ਕਰ ਗਿਆ ਵੀ ਬਿਲਕੁਲ ਉਹ ਬੇਹੋਸ਼ ਹੋ ਗਏ ਤੇ ਚੱਕਰ ਆ ਗਏ ਉਹਨਾਂ ਨੂੰ ਹੈ। ਤੇ ਸਥਿਤੀ ਬਹੁਤ ਜ਼ਿਆਦੀ ਜਿਵੇਂ ਆਖਦੀ ਹੈ ਵੀ ਹੁਣ ਅਸੀਂ ਸਾਡਾ ਤੇ ਆਪ ਸਰੀਰ ਕੰਬਣ ਦਿਆ ਵੀ ਹੁਣ ਕਰਾਂਗੇ ਤੇ ਇੱਥੇ ਕੀ ਕਰਾਂਗੇ, ਕਿਉਂਕਿ ਹੱਥੋਂ ਨਿਕਲਦਾ ਜਾਪਦਾ ਵਾ, ਇਦਾਂ ਦੀ ਸਿਹਤ ਉਹਨਾਂ ਦੀ ਹੁੰਦੀ। ਸਿਹਤ ਇੰਨੀ ਜ਼ਿਆਦਾ ਡਾਊਨ ਹੋ ਗਈ ਵੀ ਅਸੀਂ ਵੀ ਬਹੁਤ ਜ਼ਿਆਦਾ ਡਰ ਗਏ ਵੀ ਹੁਣ ਕਰੀਏ ਤੇ ਕੀ ਕਰੀਏ। ਸਰੀਰ ਬਰਫ਼ ਵਰਗਾ ਠੰਡਾ ਹੋ ਗਿਆ ਤੇ ਉਹਨਾਂ ਮਤਲਬ 15-20 ਮਿੰਟ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਵੀ ਸਾਡੇ ਹੱਥੋਂ ਬਿਲਕੁਲ ਐਂ ਲੱਗਦਾ ਸੀ ਵੀ ਜਿਵੇਂ ਸਾਡੇ ਹੱਥੋਂ ਸਾਰਾ ਉਹ ਮਤਲਬ ਜਿਵੇਂ ਪ੍ਰਧਾਨ ਜੀ ਨੇ ਹੱਥਾਂ 'ਚੋਂ ਨਿਕਲ ਚੱਲੇ ਸਾਡੇ। ਹਾਂ, ਪ੍ਰਧਾਨ ਸਾਹਿਬ ਜੀ ਇਦਾਂ ਵੀ ਉਹਨਾਂ ਨੂੰ ਇੱਕਦਮ ਵੋਮਟਿੰਗ ਆਈ, ਉਸ ਤੋਂ ਬਾਅਦ ਚੱਕਰ ਆ ਗਏ, ਸਰੀਰ ਬਰਫ਼ ਵਰਗਾ ਠੰਡਾ ਹੋ ਗਿਆ ਤੇ ਉਹਨਾਂ ਮਤਲਬ 15-20 ਮਿੰਟ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਲੋ ਹੋ ਗਿਆ ਸੀ ਤੇ ਸਥਿਤੀ ਇੱਕ ਵਾਰੀ ਬਹੁਤ ਜ਼ਿਆਦਾ ਡਾਊਨ ਹੋ ਗਈ। ਸਾਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕੀ ਕਰੀਏ, ਕਿਉਂਕਿ ਮੈਡੀਸਨ ਤਾਂ ਕੋਈ ਦੇ ਨਹੀਂ ਸਕਦੇ ਆਪਾਂ, ਬਿਲਕੁਲ ਆਪਣੇ ਹੱਥ ਬੱਝੇ ਆ। ਤੇ ਪਰ ਸਿਹਤ ਇੰਨੀ ਜ਼ਿਆਦਾ ਡਾਊਨ ਹੋ ਗਈ ਵੀ ਅਸੀਂ ਵੀ ਬਹੁਤ ਜ਼ਿਆਦਾ ਡਰ ਗਏ ਵੀ ਹੁਣ ਕਰੀਏ ਤੇ ਕੀ ਕਰੀਏ, ਹਨਾ। ਬਿਲਕੁਲ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਲੋ ਹੋ ਗਿਆ ਕਰਕੇ ਚੱਕਰ ਆ ਗਏ, ਬਰਫ਼ ਵਰਗਾ ਸਰੀਰ ਠੰਡਾ ਹੋ ਗਿਆ, ਜਿੱਦਾਂ ਅੱਗੇ ਵੀ ਦੋ ਤਿੰਨ ਵਾਰੀ ਹੋਇਆ ਨਾ ਅੱਗੇ ਵੀ ਇਹਨਾਂ ਦਾ, ਉਸੇ ਤਰ੍ਹਾਂ ਹੋ ਗਿਆ ਵੀ ਸਾਡੇ ਹੱਥੋਂ ਬਿਲਕੁਲ ਐਂ ਲੱਗਦਾ ਸੀ ਵੀ ਜਿਵੇਂ ਸਾਡੇ ਹੱਥੋਂ ਸਾਰਾ ਉਹ ਮਤਲਬ ਜਿਵੇਂ ਪ੍ਰਧਾਨ ਜੀ ਨੇ ਹੱਥਾਂ 'ਚੋਂ ਨਿਕਲ ਚੱਲੇ ਸਾਡੇ। ਪਰ ਉਹ ਗੁਰੂ ਸਾਹਿਬ ਦੀ ਕਿਰਪਾ ਲਾ ਲਓ, ਜਿਵੇਂ ਉਹਨਾਂ ਦਾ ਅੱਗੇ ਵਾਂਗੂ ਜਿਵੇਂ ਸਿਰ ਨੀਵਾਂ ਕਰਕੇ ਪੈਰਾਂ ਨੂੰ ਉੱਪਰ ਕਰਕੇ ਤੇ ਉਹਨਾਂ ਦਾ ਹੌਲੀ ਹੌਲੀ 1 ਘੰਟੇ ਦੇ ਵਿੱਚ ਮਾੜਾ ਜਿਹਾ ਉਹਨਾਂ ਦਾ ਬਲੱਡ ਪ੍ਰੈਸ਼ਰ ਠੀਕ ਹੋਇਆ। ਅਜੇ ਵੀ ਉਹਨਾਂ ਦਾ 90/50 ਆ, ਵੀ ਅਜੇ ਵੀ ਉਹਨੂੰ ਠੀਕ ਨਹੀਂ ਕਹਿ ਸਕਦੇ ਜਿੱਦਾਂ ਦੀ ਉਹਨਾਂ ਦੀ ਸਥਿਤੀ ਆ, ਜਿਵੇਂ ਉਹਨਾਂ ਦੀ ਉਮਰ ਆ, ਜਿਵੇਂ ਮਸਲ ਮਾਸ ਬਿਲਕੁਲ ਟੁੱਟ ਗਿਆ ਉਹਨਾਂ ਦਾ ਸਰੀਰ, ਇੱਕ ਹੱਡੀਆਂ ਦਾ ਮੁੱਠ ਤੇ ਇੱਕ ਠੰਡ ਵੀ ਬਹੁਤ ਜ਼ਿਆਦੀ ਆ, ਉਹਦੇ ਹਿਸਾਬ ਤੇ ਉਹਨਾਂ ਦਾ ਅਜੇ ਵੀ ਸਰੀਰ ਪੂਰਾ ਮਤਲਬ ਠੀਕ ਨਹੀਂ ਹੈਗਾ ਇਸ ਟਾਈਮ।
ਬੀਪੀ ਕਿੰਨਾ ਹੋ ਗਿਆ ਸੀ ਉਦੋਂ ਪਹਿਲਾਂ ਔਰ ਹੁਣ ਕਿੰਨਾ, ਹੁਣ ਠੀਕ ਹੈ ਪਹਿਲਾਂ ਨਾਲੋਂ ਤਬੀਅਤ ਅੱਗੇ ਨਾਲੋਂ? ਕਿੰਨਾ ਸਮਾਂ ਲੱਗਾ ਹੈ ਪੂਰਾ ਕਿਉਰ ਕਰਨ 'ਚ?
ਬੀਪੀ ਇਦਾਂ ਨਾ, ਜਿਵੇਂ ਅਸੀਂ ਬਾਹਰ ਹਾਂ, ਥੋੜ੍ਹੇ ਜਿਹੇ ਅਸੀਂ ਦੂਰ ਹਾਂ, 5-4 ਮਿੰਟ ਸਾਨੂੰ ਲੱਗ ਗਏ ਆਉਂਦਿਆਂ। ਉਦੋਂ ਅਸੀਂ ਆਣ ਕੇ ਚੈੱਕ ਕੀਤਾ ਤੇ ਉਦੋਂ ਮਤਲਬ 70 ਤੋਂ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ ਵੀ। ਜਿਵੇਂ ਮੰਨ ਲਓ ਵੀ ਉਸ ਟਾਈਮ ਜਦੋਂ ਉਹਨਾਂ ਨੂੰ ਚੱਕਰ ਆਏ ਆ, ਜਦੋਂ ਬੇਹੋਸ਼ ਹੋਏ, ਉਦੋਂ 70 ਤੋਂ ਵੀ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ, ਹਨਾ। ਤੇ ਜਿਵੇਂ ਇੱਕ ਮਤਲਬ ਬਲੱਡ ਪ੍ਰੈਸ਼ਰ ਸਕਿੱਪ ਕਰ ਗਿਆ ਵੀ ਬਿਲਕੁਲ ਉਹ ਬੇਹੋਸ਼ ਹੋ ਗਏ ਤੇ ਚੱਕਰ ਆ ਗਏ ਉਹਨਾਂ ਨੂੰ ਹੈ। ਤੇ ਸਥਿਤੀ ਬਹੁਤ ਜ਼ਿਆਦੀ ਜਿਵੇਂ ਆਖਦੀ ਹੈ ਵੀ ਹੁਣ ਅਸੀਂ ਸਾਡਾ ਤੇ ਆਪ ਸਰੀਰ ਕੰਬਣ ਦਿਆ ਵੀ ਹੁਣ ਕਰਾਂਗੇ ਤੇ ਇੱਥੇ ਕੀ ਕਰਾਂਗੇ, ਕਿਉਂਕਿ ਹੱਥੋਂ ਨਿਕਲਦਾ ਜਾਪਦਾ ਵਾ, ਇਦਾਂ ਦੀ ਸਿਹਤ ਉਹਨਾਂ ਦੀ ਹੁੰਦੀ।